ਮ ਪਹਿਲਾਂ ਹਾਂਜੀ ਹਾਂਜੀ ਨਾਮ ਦੱਸਿਓ ਜੀ ਆਪਣਾ ਹਾਂ ਮੇਰਾ ਨਾਮ ਦਲਜੀਤ ਖਾਰਾ ਜੀ ਤੇ ਕੀ ਮਾਮਲਾ ਜਿਹੜਾ ਕੀ ਹਮਲਾ ਹੋਇਆ ਤੁਹਾਡੇ ਘਰ ਤੇ ਇਹ ਕੁਛ ਨਹੀਂ ਪਤਾ ਸਾਨੂੰ ਵੀ ਅਹੇ ਰਾਤ 10:00 ਵਜੇ 10 ਮਿੰਟ ਤੇ ਸਾਡੇ ਘਰ ਤੇ ਪਿੰਡ ਦੇ ਵਿੱਚ ਲੇਟ ਹੈ ਨਹੀਂ ਸੀ ਵੀ ਇਹ ਅਸੀਂ ਸਾਰੇ ਅੰਦਰ ਬੈਠੇ ਹੋਏ ਸੀਗੇ ਸਾਰਾ ਨਗਰ ਹੀ ਆਪਣੇ ਆਪਣੇ ਅੰਦਰ ਸੀਗਾ ਤੇ ਇਹ ਅਣਸੁਸ਼ਟ ਤੇ ਆ ਬੰਦੇ ਆਏ ਤੇ ਸਾਡੇ ਘਰ ਤੇ ਹਮਲਾ ਕਰਤਾ ਉਹਨਾਂ ਨੇ ਆ ਕੇ ਕੀ ਲੱਗਦਾ ਹਮਲਾ ਕਿਉਂ ਕੀਤਾ ਜੀ ਉਹਨੇ ਰੋਡੇ ਘਰ ਤੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਸਾਡੇ ਤਾਂ ਪਿੰਡ ਦੇ ਵਿੱਚ ਨਾ ਕਿਸੇ ਨਾਲ ਬੈਰ ਨਾ ਕੋਈ ਦੁਸ਼ਮਣੀ ਸਾਡਾ ਕਿਸੇ ਨਾਲ ਕੋਈ ਰੰਜਿਸ਼ ਵੀ ਹੈ ਨਹੀਂ ਜੀ ਸਾਡਾ ਕਿਸੇ ਨਾਲ ਕੋਈ ਇਦਾਂ ਦਾ ਹੈ ਨਹੀਂਗਾ ਵੀ ਕੋਈ ਝਗੜਾ ਵਾ ਕੋਈ ਤੁਹਾਨੂੰ ਫੋਨ ਆਇਆ ਹੋਵੇ ਨਹੀਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਫੋਨ ਵਗੈਰਾ ਕੁਝ ਨਹੀਂ ਆਇਆ ਸਾਨੂੰ ਘਰ ਦੇ ਵਿੱਚ ਕਿੰਨੇ ਜੀ ਹੋ ਜੀ ਅਸੀਂ ਘਰ ਦੇ ਵਿੱਚ ਇਸ ਵਕਤ ਤਾਂ ਵੈਸੇ ਅਸੀਂ 4 ਜੀ ਆ ਇੱਕ ਬੇਟਾ ਮੇਰਾ ਬਾਹਰ ਆ ਤਿੰਨ ਜੀ ਅਸੀਂ ਰਹੇ ਹਾਂ ਅੰਬਾਰ ਕਿਹੜੀ ਕੰਟਰੀ ਹੈ ਜੀ ਹਾਂਜੀ ਉਹ ਅਮਰੀਕਾ ਦੇ ਵਿੱਚ ਆ ਕੀ ਕੰਮ ਕਰਦੇ ਹੋ? ਉਹ ਟਾਲਾ ਚਲਾਉਂਦਾ। ਉਹਰੇ ਕੀ ਕੰਮ ਕਰਦੇ? ਅਸੀਂ ਉਹਰੇ ਜੀ ਖੇਤੀ ਕਰਦੇ ਆ। ਤੇ ਛੋਟਾ ਬੇਟਾ ਕੀ ਕਰਦਾ ਜੀ? ਛੋਟਾ ਖੇਤੀਬਾੜੀ ਕਰਦਾ। ਹਾਂਜੀ ਛੋਟਾ ਬੇਟਾ ਸਾਡਾ ਪੜਦਾ ਹੈ। ਉਹ ਪੜਦਾ ਜੀ ਹਾਂਜੀ। ਉਹਦੇ ਨਾਲ ਕੋਈ ਕਿਸੇ ਦੀ ਲਾਗ ਡਟ ਹੋਵੇ? ਨਹੀਂ ਜੀ ਕਿਸੇ ਤਰ੍ਹਾਂ ਦੀ ਕੋਈ ਲਾਗ ਡਟ ਨਹੀਂ ਹੈ ਜੀ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਹੈ। ਹੁਣ ਕੀ ਮੰਗ ਕਰਦੇ ਹੋ ਤੁਸੀਂ? ਅਸੀਂ ਇਨਸਾਫ ਇਹੀ ਮੰਗਦੇ ਆ ਵੀ ਜਿਹੜੇ ਦੋਸ਼ੀਆਂ ਨੇ ਸਾਡੇ ਤੇ ਹਮਲਾ ਕਰਿਆ ਉਹਨਾਂ ਨੂੰ ਜਲਦੀ ਤੋਂ ਜਲਦੀ ਜ਼ਿੰਮੇਵਾਰ ਕਰਿਆ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਹਮਲਾ ਹੋਇਆ ਕਿਉਂ? ਠੀਕ ਹੈ। ਹਾਂਜੀ। ਮੇਰਾ ਨਾਮ ਕਰਨਪਾਲ ਸਿੰਘ ਹੈ। ਮੈਂ ਪਿੰਡ ਦਾ ਸਰਪੰਚ ਆ ਜੀ। ਕੀ ਕਿ ਮਾੜਾ ਨਾ ਵਾਪਰੀ ਹੈ ਜੀ ਪਿੰਡੇ ਚ। ਇਹ ਇਹਨਾਂ ਨੂੰ 10 10:00 ਤੇ 10 ਮਿੰਟ ਤੇ ਇਹਨਾਂ ਦਾ ਮੈਨੂੰ ਫੋਨ ਆਇਆ ਤੇ ਇਹ ਕਹਿੰਦੇ ਸਾਡੇ ਘਰ ਦੇ ਉੱਤੇ ਹਮਲਾ ਹੋ ਗਿਆ। ਜਦੋਂ ਅਸੀਂ ਆਏ ਤੇ ਆਪਨ ਤੋੜ ਹੋਈ ਹੋਈ ਸੀ। ਕੋਈ ਅਣਜਾਣੇ ਜਾਤੇ ਆਏ ਬੰਦੇ ਤੇ ਉਹ ਮਾਰ ਕੇ ਤੁੰ ਚਲੇ ਗਿਆ ਜੀ। ਕੌਣ ਇਹਨਾਂ ਦਾ ਕੀ ਨਿਸ਼ਾਨ ਆਇਆ? ਘਰ ਕੀ ਦਾ ਇਹ ਹੈਰੀ ਆ ਮੁੰਡੇ ਦਾ ਨਾਂ ਜੀ ਅਮਰੀਕਾ ਚ। ਇਹ ਬਾਹਰ ਆਈ। ਪੂਰੇ ਕੀ ਕੰਮ ਕਰਦੇ? ਪੂਰੇ ਇਹ ਕੀਤੀ ਬੜੀਓ ਕਰ ਦਿੰਨੇ। ਦੇ ਮੈਂਬਰ ਨੇ ਨੇ ਜੀ ਇਹ ਤਿੰਨੇ ਜਾਣੇ ਨੇ ਜੀ ਇੱਕ ਬੇਟਾ ਹੋਰ ਆ ਉਹਨਾਂ ਦਾ ਛੋਟਾ ਬੇਟਾ ਤੇ ਮਾਤਾ ਤੇ ਉਹਨਾਂ ਦੇ ਡੈਡੀ ਘਟਣਾ ਕੀ ਲੱਗਦਾ ਵੀ ਘਟਣਾ ਕਿਸ ਕਾਰਨ ਵਾਪਰੀ ਹੋਵੇ ਘਟਣਾ ਜੀ ਐ ਐ ਲੱਗਦਾ ਜੀ ਹੁਣ ਇਹਨਾਂ ਦੀ ਕੋਈ ਲੜਾਈ ਵੀ ਨਹੀਂ ਕਿਸੇ ਨਾਲ ਕੋਈ ਆਇਆ ਨਹੀਂ ਹੈਗਾ ਵੀ ਕੋਈ ਕੋਈ ਰੰਜਿਸ਼ ਹੋਵੇ ਜਾਂ ਕੋਈ ਲੜਾਈ ਘਰ ਹੋ ਰਹਾ ਪਹਿਲਾਂ ਹੋਵੇ ਕੋਈ ਅਜਿਹੀ ਗੱਲਬਾਤ ਇਹ ਤਾਂ ਕੋਈ ਸਮੇਂ ਤੋਂ ਬਾਹਰ ਹੀ ਆ ਹੁਣ ਸਿਸਟਮ ਸਰ ਘਟਣਾ ਵਾਪਰੇ ਜੀ ਕੁੱਬੇ ਪਿੰਡ ਕੀ ਘਟਨਾ ਜੀ ਸਾਰਾ ਕੀ ਹੈਗਾ ਮਾਮਲਾ ਇੱਕ ਰਾਤ ਸਾਨੂੰ 12 ਵਜੇ ਦੇ ਕਾਲ 112 ਦੇ ਕਾਲ ਮਸੂਲ ਹੋਈ ਸੀ ਕਿ ਕੁੱਬੇ ਪਿੰਡ ਦੇ ਵਿੱਚ ਵੀ ਇਟਾਂ ਵੱਟੇ ਕਿਸੇ ਘਰ ਦੇ ਵਿੱਚ ਮਾਰ ਕੇ ਗਏ ਨੇ ਰਾਤ ਹੀ 112 ਆ ਗਈ ਸੀ ਉੱਥੇ ਅੱਜ ਦਿਨ ਦੇ ਵਿੱਚ ਸਵੇਰੇ ਅਸੀਂ ਆ ਗਏ ਸੀ ਤੇ ਮੌਕੇ ਤੇ ਦੇਖਿਆ ਵੀ ਇਹਨਾਂ ਦਾ ਸ਼ੀਸ਼ੇ ਅੰਦਰਲੇ ਤੇ ਬਾਹਰਲੇ ਟੁੱਟੇ ਹੋਏ ਨੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ ਉਹ ਦੇਖ ਕੇ ਜੋ ਵੀ ਬਣਦੀ ਹੋਗੀ ਕਾਰਵਾਈ ਅਮਲ ਚ ਲਿਆਦਾਂਗੇ ਕੀ ਮੁੱਢਲੀ ਜਾਣਕਾਰੀ ਦੇ ਵਿੱਚ ਕੋਈ ਸਾਹਮਣੇ ਆਇਆ ਜੀ ਕਿ ਕਿਦਾਂ ਕੁ ਇਹਨਾਂ ਦੀ ਕੋਈ ਲਾਕਡਾਟ ਵਗੈਰਾ ਹੈਗੀ ਹੈ ਕਰਤੇ ਨਹੀਂ ਐਵੇਂ ਤਾਂ ਕੁਝ ਨਹੀਂ ਆਇਆ ਜੀ ਐਵੇਂ ਦੀ ਕੋਈ ਗੱਲਬਾਤ ਨਹੀਂ ਇਹਨਾਂ ਦੇ ਘਰ ਦੇ ਬਾਰਸਾਂ ਨੂੰ ਗਲਬਾਤ ਕੀਤੀ ਹੈ ਜੀ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਨਾ ਲਾਕਡਾਟ ਹੈਗੀ ਹੈ ਨਾ ਕੋਈ ਹੋਰ ਕੋਈ ਵੈਸੇ ਕੋਈ ਹੋ ਗਈ ਹੈ ਉਹ ਜਾਂਚ ਦਾ ਵਿਚਾਰ ਜੀ ਉਹ ਕਰ ਲਾਂਗੇ ਜੀ ਤੇ ਇਸ ਹਾਂਜੀ